ਹਾਂਜੀ ਸੰਗਤ ਜੀ, 8 ਵੱਜ ਗਏ ਨੇ ਤੇ ਆਪਣੀ ਲਾਈਵ ਹੋ ਗਈ ਹੈ ਜੀ ਸਟਾਰਟ। ਚਲੋ ਸਾਰੇ ਜਣੇ ਲਾਈਵ ਨੂੰ ਜੁਆਇਨ ਕਰ ਲਓ ਜਲਦੀ ਤੋਂ ਜਲਦੀ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਜਾਪ ਕਰਨਾ ਹੈਗਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ। ਸਾਡੇ ਸਿੱਖ ਕੌਮ ਵਿੱਚ ਜਿਹੜੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਐਸੀ ਸ਼ਹੀਦੀ ਦਿੱਤੀ ਕਿ ਉਹਨਾਂ ਦੀ ਸ਼ਹੀਦੀ ਨੂੰ ਸੁਣ ਕੇ ਸਾਡੀ ਕੌਮ ਵਿੱਚ ਅੱਜ ਵੀ ਜਜ਼ਬਾ ਭਰ ਜਾਂਦਾ ਆ, ਉਹ ਹਨ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਨੋਖੇ ਸ਼ਹੀਦ। ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥ ਨਾਲ ਗੁਰੂ ਮਹਾਰਾਜ ਜੀ ਦੀ ਬਾਣੀ ਲਿਖੀ ਅਤੇ ਗੁਰੂ ਬਾਬਾ ਦੀਪ ਸਿੰਘ ਜੀ ਨੇ ਜਿਹੜੀ ਬੀੜ ਲਿਖੀ, ਉਹ ਅੱਜ ਵੀ ਹਰਿਮੰਦਰ ਸਾਹਿਬ ਵਿੱਚ ਹੈ। ਆਪ ਸੰਗਤ ਜੀ ਜਦੋਂ ਕਦੇ ਵੀ ਹਰਿਮੰਦਰ ਸਾਹਿਬ ਜਾਓ ਤਾਂ ਉਸ ਬੀੜ ਸਾਹਿਬ ਦੇ ਜ਼ਰੂਰ ਦਰਸ਼ਨ ਕਰਿਓ। ਤੇ ਅੱਜ ਆਪਾਂ ਬਾਬਾ ਜੀ ਦੇ ਨਾਮ ਦਾ ਜਾਪ ਕਰਨਾ ਆ ਤੇ ਆਪਣਾ ਸੁਆਸ ਸੁਆਸ ਸਫਲ ਕਰਨਾ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ 8 ਅਕਤੂਬਰ ਤੱਕ ਰੋਜ਼ ਰਾਤ ਨੂੰ 8 ਵਜੇ 10 ਮਿੰਟ ਦਾ ਜਾਪ ਕਰਿਆ ਕਰਨਾ ਆ। ਇਸ ਲਈ ਤੁਸੀਂ ਸਾਰੇ ਰੋਜ਼ ਜੁੜਿਆ ਕਰੋ, ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਵਾਹਿਗੁਰੂ ਦਾ ਨਾਮ ਜਪੋ, ਸਾਡੇ ਚੈਨਲ ਨੂੰ ਵੀ ਸਪੋਰਟ ਕਰੋ। ਠੀਕ ਆ ਜੀ। ਤੇ ਅੱਗੇ 8 ਤਰੀਕ ਤੋਂ ਬਾਅਦ ਗੁਰੂ ਰਾਮਦਾਸ ਜੀ ਦੇ ਜਨਮ ਦਿਨ ਤੋਂ ਬਾਅਦ ਆਪਾਂ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਵਿਆਖਿਆ ਸ਼ੁਰੂ ਕਰਨੀ ਹੈ। ਰੋਜ਼ ਇੱਕ ਪਾਠ ਤੇ ਇੱਕ ਅਸ਼ਟਪਦੀ ਦੀ ਵਿਆਖਿਆ ਕਰਿਆ ਕਰਾਂਗੇ ਤੇ ਆਪ ਜੀ ਨੂੰ ਮੈਂ ਸਮਾਂ ਦੱਸ ਦੂੰਗੀ, ਉਸ ਟਾਈਮ ਵੀ ਆਪ ਜੀ ਨੇ ਜ਼ਰੂਰ ਜੁੜਨਾ। ਧੰਨ ਗੁਰੂ ਰਾਮਦਾਸ ਜੀ ਦਾ ਜਨਮ ਦਿਨ ਆ ਰਿਹਾ ਹੈ ਜੀ। ਜਨਮ ਦਿਨ ਦੇ ਸੰਬੰਧ ਵਿੱਚ ਆਪਾਂ 10,000 ਜਾਪ ਕਰਨਾ ਹੈ। ਠੀਕ ਹੈ ਜੀ। ਤੇ ਟਾਈਮ ਮੈਂ ਤੁਹਾਨੂੰ ਕਮਿਊਨਿਟੀ ਪੋਸਟ ਪਾ ਕੇ ਦੱਸਾਂਗੀ ਤੇ ਅੰਮ੍ਰਿਤ ਵੇਲੇ ਹੀ ਆਪਾਂ ਕਰਾਂਗੇ ਜਾਪ। ਠੀਕ ਹੈ ਜੀ। ਤੇ ਚਲੋ ਪਹਿਲਾਂ ਆਪਾਂ ਅੱਜ ਦਾ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਜਾਪ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ। ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਰੱਖਿਓ ਗਰੀਬ ਦੀ ਲਾਜ ਦਾਤਾ ਜੀ, ਰੱਖਿਓ ਗਰੀਬ ਦੀ ਲਾਜ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਰੱਖਿਓ ਗਰੀਬ ਦੀ ਲਾਜ ਦਾਤਾ ਜੀ, ਰੱਖਿਓ ਗਰੀਬ ਦੀ ਲਾਜ। ਰੱਖਿਓ ਗਰੀਬ ਦੀ ਲਾਜ ਦਾਤਾ ਜੀ, ਰੱਖਿਓ ਗਰੀਬ ਦੀ ਲਾਜ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ। ਹਰ ਦਮ ਜਪੀਏ ਬਾਬਾ ਦੀਪ ਸਿੰਘ ਜੀ, ਹਰ ਦਮ ਜਪੀਏ ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਭੁੱਲਾਂ ਬਖਸ਼ਿਓ ਬਾਬਾ ਦੀਪ ਸਿੰਘ ਜੀ, ਭੁੱਲਾਂ ਬਖਸ਼ਿਓ ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਹੱਲ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ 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 ਵਾਹਿਗੁਰੂ। ਮੇਰੇ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੇ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੇ ਸੋਹਣੇ ਸੋਹਣੇ ਲੇਖ ਲਿਖ ਦੇ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਸੋਹਣੇ ਸੋਹਣੇ ਲੇਖ ਲਿਖ ਦੋ। ਵਾਹਿਗੁਰੂ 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 ਵਾਹਿਗੁਰੂ। ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, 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 ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ। ਭੁੱਲਾਂ ਬਖਸ਼ਿਓ ਬਾਬਾ ਦੀਪ ਸਿੰਘ ਜੀ, ਭੁੱਲਾਂ ਬਖਸ਼ਿਓ ਬਾਬਾ ਦੀਪ ਸਿੰਘ ਜੀ। ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਰਾਮਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਰਾਮਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ।
ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਦਰ ਤੇ ਆਈਏ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੇ ਆਈਏ ਬਾਬਾ ਦੀਪ ਸਿੰਘ ਜੀ। ਆਪਾਂ ਦੇਗ ਕਰਾਈਏ ਬਾਬਾ ਦੀਪ ਸਿੰਘ ਜੀ, ਦੇਗ ਕਰਾਈਏ ਬਾਬਾ ਦੀਪ ਸਿੰਘ ਜੀ। ਤੁਸੀਂ ਕਿਰਪਾ ਕਰਿਓ ਬਾਬਾ ਦੀਪ ਸਿੰਘ ਜੀ, ਕਿਰਪਾ ਕਰਿਓ ਬਾਬਾ ਦੀਪ ਸਿੰਘ ਜੀ। ਤੁਹਾਡੇ ਬੱਚੇ ਬਾਬਾ ਦੀਪ ਸਿੰਘ ਜੀ, ਤੁਹਾਡੇ ਬੱਚੇ ਬਾਬਾ ਦੀਪ ਸਿੰਘ ਜੀ। ਭੁੱਲਾਂ ਬਖਸ਼ਿਓ ਬਾਬਾ ਦੀਪ ਸਿੰਘ ਜੀ, ਭੁੱਲਾਂ ਬਖਸ਼ਿਓ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਵਾਹ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਰਾਮਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਰਾਮਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ।
ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਰਾਮਦਾਸ ਜੀ, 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 ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿਹਨੇ ਜਿਹਨੇ ਵੀ ਲਾਈਵ ਜੁਆਇਨ ਕੀਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੂੰ ਬੇਨਤੀ ਹੈ ਕਿ ਰੋਜ਼ ਇਸੇ ਤਰ੍ਹਾਂ ਜੁੜਿਆ ਕਰੋ। ਸਾਰਾ ਦਿਨ ਸਾਡਾ ਕੰਮਾਂ ਕਾਰਾਂ ਵਿੱਚ ਲੰਘ ਜਾਂਦਾ ਆ। ਬਸ ਆਪਣੇ ਗੁਰੂ ਲਈ ਦਿਨ ਵਿੱਚ 10, 15, 20 ਮਿੰਟ ਕੱਢਣ ਨਾਲ ਕੁਛ ਨਹੀਂ ਜਾਂਦਾ। ਉੱਦਾਂ ਵੀ ਤਾਂ ਆਪਾਂ ਫੋਨ ਦੇਖਦੇ ਹੀ ਹਾਂ, ਰੀਲਜ਼ ਸਕਰੋਲ ਕਰਦੇ ਹੀ ਹਾਂ। ਜੇ 10-15 ਮਿੰਟ ਮੇਰੇ ਨਾਲ ਜੁੜ ਕੇ ਗੁਰੂ ਦਾ ਨਾਮ ਜਪ ਲਓਗੇ ਤਾਂ ਕੁਝ ਨਹੀਂ ਘਟਣ ਲੱਗਾ। ਠੀਕ ਹੈ ਜੀ। ਤੇ ਬਾਕੀ ਤੁਸੀਂ ਵੀਡੀਓਜ਼ ਨੂੰ ਵੱਧ ਤੋਂ ਵੱਧ ਦੇਖੋ। ਚੈਨਲ ਨੂੰ ਆਪਾਂ ਅੱਗੇ ਚੱਕਣਾ ਆ, ਤੁਹਾਡੇ ਸਪੋਰਟ ਨਾਲ ਹੀ ਚੱਕ ਸਕਦੇ ਆ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ, ਇਸ ਲਈ ਸਾਰੀਆਂ ਵੀਡੀਓਜ਼ ਨੂੰ, ਸ਼ਾਰਟਸ ਨੂੰ ਦੇਖਿਓ। ਤੇ ਸਾਡੇ ਚੈਨਲ ਤੇ ਤੁਹਾਨੂੰ ਆਪਣੇ ਸਿੱਖ ਧਰਮ ਨਾਲ ਰਿਲੇਟਡ ਹਰ ਤਰ੍ਹਾਂ ਦੀ ਅੱਗੇ ਜਾਣਕਾਰੀ ਮਿਲੂਗੀ, ਗੁਰਬਾਣੀ ਨਾਲ ਰਿਲੇਟਡ ਜਾਣਕਾਰੀ ਮਿਲੂਗੀ। ਆਪਾਂ ਗੁਰੂਆਂ ਪੀਰਾਂ ਦੀਆਂ ਸਾਖੀਆਂ ਇਸ ਚੈਨਲ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਆਪਣੇ ਐਕਸਪੀਰੀਅੰਸ ਤਾਂ ਜਿੰਨਾ ਕੁ ਵੀ ਮੈਨੂੰ ਥੋੜ੍ਹਾ ਬਹੁਤੀ ਨੌਲੇਜ ਹੈਗੀ ਆ, ਉਹ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਆਪਾਂ 8 ਵਜੇ ਲਾਈਵ ਆਨੇ ਆ। ਤੇ ਪਲੀਜ਼ ਜਿਹੜੇ ਵੀ ਨਵੇਂ ਇਸ ਚੈਨਲ ਤੇ ਆਏ ਆ, ਤੁਸੀਂ 8 ਵਜੇ ਲਾਈਵ ਜੁਆਇਨ ਕਰਨਾ ਜੀ। ਚਲੋ ਠੀਕ ਆ ਜੀ, ਅੱਜ ਦੀ ਲਾਈਵ ਆਪਾਂ ਬੰਦ ਕਰਦੇ ਹਾਂ। ਮਿਲਦੇ ਹਾਂ ਫਿਰ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਅੰਗ ਸੰਗ ਸਹਾਈ ਹੋਵੇ, ਹਰ ਥਾਂ ਤੇ ਸਹਾਈ ਹੋਵੇ। ਹਾਂਜੀ, ਠੀਕ ਆ ਜੀ। ਫਿਰ ਆਪਾਂ ਹੁਣ ਕੱਲ੍ਹ ਨੂੰ 8 ਵਜੇ ਲਾਈਵ ਕਰਾਂਗੇ। ਆਪ ਜੀ ਨੇ 8 ਵਜੇ ਜੁੜਨਾ ਤੇ ਆਪਾਂ 10 ਮਿੰਟ ਜਾਪ ਕਰਾਂਗੇ। ਠੀਕ ਆ ਜੀ। ਚਲੋ ਅੱਜ ਦੀ ਲਾਈਵ ਨੂੰ ਬੰਦ ਕਰਦੇ ਹਾਂ। Thank you for joining.